ਆਪਣੇ ਰਿਸ਼ਤੇਦਾਰਾਂ ਦੀ ਉਮੀਦ ਤੇ ਬੈਠੇ ਹੋ ਕਿ ਉਹ ਤੁਹਾਨੂੰ ਸਪਾਂਸਰਸ਼ਿਪ ਭੇਜਣਗੇ।
ਉਹ ਵਾਲਾ ਸਮਾਂ ਨਹੀਂ ਹੈਗਾ ਕਿ ਤੁਹਾਨੂੰ ਕਿਸੇ ਵੀ ਸਪਾਂਸਰਸ਼ਿਪ ਦੀ ਲੋੜ ਹੈਗੀ ਆ। USA ਬਿਨਾਂ ਸਪਾਂਸਰਸ਼ਿਪ ਤੋਂ ਵੀਜ਼ਾ ਦੇ ਰਿਹਾ ਤੋਂ।
ਮਤਲਬ ਹੁਣ ਰਿਸ਼ਤੇਦਾਰਾਂ ਦੀ ਮਿੰਨਤਾਂ ਕਰਨ ਦੀ ਲੋੜ ਨਹੀਂ ਹੈਗੀ।
ਨਹੀਂ ਨਹੀਂ, ਬਿਲਕੁਲ ਵੀ ਉਹਨਾਂ ਦੇ ਤਰਲੇ ਕੱਢਣੇ ਬੰਦ ਕਰ ਦਿਓ, ਤੁਹਾਨੂੰ ਉਹਨਾਂ ਦੇ ਕੋਈ ਤਰਲੇ ਕੱਢਣ ਦੀ ਲੋੜ ਨਹੀਂ ਹੈਗੀ।
ਅੱਛਾ, ਤੇ ਜਿਹੜੇ ਟੂਰਿਸਟ ਵੀਜ਼ਾ ਤੇ ਵੀ ਕਈ ਲੋਕ ਰਿਫਿਊਜ਼ ਹੋ ਜਾਂਦੇ ਆ, ਉਹਨਾਂ ਦਾ ਕੀ?
ਰਿਫਿਊਜ਼ ਹੋਣਾ ਕੋਈ ਗੁਨਾਹ ਨਹੀਂ ਹੈਗਾ। UK ਵੀ ਟੂਰਿਸਟ ਵੀਜ਼ਾ ਦੇ ਰਿਹਾ, ਆਸਟ੍ਰੇਲੀਆ ਵੀ ਟੂਰਿਸਟ ਵੀਜ਼ਾ ਦੇ ਰਿਹਾ, ਯੂਰਪ ਕੰਟਰੀ ਤੁਹਾਡਾ welcome ਕਰ ਰਹੀ ਹੈ। ਅੱਜ ਇੱਕ ਕੰਟਰੀ ਦਾ ਵੀਜ਼ਾ ਲੈ ਕੇ ਤੁਸੀਂ 30 ਮੁਲਕਾਂ 'ਚ ਕਿਤੇ ਵੀ ਜਾ ਸਕਦੇ ਹੋ।
ਤੁਸੀਂ ਵੀ ਆਪਣੇ ਰਿਸ਼ਤੇਦਾਰਾਂ ਦੀ ਉਮੀਦ ਤੇ ਬੈਠੇ ਹੋ ਕਿ ਉਹ ਤੁਹਾਨੂੰ ਸਪਾਂਸਰਸ਼ਿਪ ਭੇਜਣਗੇ, ਤੁਸੀਂ ਤਾਂ ਹੀ ਫੋਰਨ ਜਾ ਸਕਦੇ ਹੋ, ਤਾਂ ਹੀ ਤੁਸੀਂ ਆਪਣੇ ਸੁਪਨਿਆਂ ਦੇ ਦੇਸ਼ ਵਿੱਚ ਘੁੰਮ ਸਕਦੇ ਹੋ। ਪਰ ਉਹ ਸਪਾਂਸਰਸ਼ਿਪ ਭੇਜਦੇ ਨਹੀਂ, ਕਹਿੰਦੇ ਵੀਜ਼ੇ ਆਉਣੇ ਨਹੀਂ ਜਾਂ ਸਪਾਂਸਰਸ਼ਿਪ ਹੈ ਹੀ ਨਹੀਂ ਸਾਡੇ ਕੋਲ, ਅਸੀਂ ਭੇਜ ਹੀ ਨਹੀਂ ਸਕਦੇ, ਲਾਰੇ ਲਾਉਂਦੇ ਆ। ਤੇ ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਰਹਿਣ ਵਾਲੀ ਹੈ, ਐਂਡ ਤੱਕ ਜ਼ਰੂਰ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰ ਗਿੱਲ ਤੇ ਅਸੀਂ ਗੱਲਬਾਤ ਕਰਾਂਗੇ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਦੇ JP Singh ji ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਲੋਕ ਵਿਚਾਰੇ ਬੈਠੇ ਹੋਏ ਇਦਾਂ ਆਪਣੇ ਰਿਸ਼ਤੇਦਾਰਾਂ ਦੀ ਉਮੀਦ ਤੇ, ਉਹਨਾਂ ਨੂੰ ਸਪਾਂਸਰਸ਼ਿਪ ਨਹੀਂ ਆ ਰਹੀ ਤੇ ਤੁਸੀਂ ਉਹਨਾਂ ਨੂੰ ਭੇਜੋਗੇ?
ਪਹਿਲਾਂ ਤੇ ਉਹ ਰਿਸ਼ਤੇਦਾਰ ਨਾ ਆਪਣੇ ਇੰਡੀਆ ਰਹਿੰਦੇ ਰਿਸ਼ਤੇਦਾਰਾਂ ਨੂੰ ਵੀਡੀਓ ਦਿਖਾ ਦਿਖਾ ਕੇ ਉਹਨਾਂ ਦਾ ਦਿਮਾਗ ਖਰਾਬ ਕਰਦੇ, ਵੱਡੀਆਂ ਵੱਡੀਆਂ ਗੱਡੀਆਂ ਦਿਖਾਉਂਦੇ ਵੀ ਅੱਜ ਮੈਂ ਮਰਸਡੀ ਲੈ ਲਈ ਅੱਜ ਆ। ਤੇ ਜੇ ਫਿਰ ਉਹਨਾਂ ਦਾ ਦਿਲ ਕਰਦਾ ਜਾਣ ਲਈ ਤੇ ਉਹ ਸਪਾਂਸਰ ਭੇਜਣ ਤੋਂ ਆਨਾਕਾਨੀ ਕਰ ਦਿੰਦੇ ਆ ਕਿ ਹਾਲੀ ਜੀ ਵੀਜ਼ਾ ਨਹੀਂ ਆਉਣਾ, ਹਾਲੀ ਸਪਾਂਸਰ ਅਸੀਂ ਭੇਜ ਨਹੀਂ ਸਕਦੇ, ਹਾਲੀ ਆਹ ਹੋ ਗਿਆ, ਹਾਲੀ ਆਹ ਹੋ ਗਿਆ, ਹਾਲੀ ਆਹ, ਬਹਾਨੇ ਲਾਈ ਜਾਂਦੇ। ਪਰ ਅੱਜ ਦਾ ਜਿਹੜਾ ਸ਼ੋਅ ਹੈ ਖਾਸ ਤੌਰ ਤੇ ਉਹਨਾਂ ਲਈ ਆ ਜਿਹੜੇ ਰਿਸ਼ਤੇਦਾਰਾਂ ਦੀ ਸਪਾਂਸਰ ਦਾ ਇੰਤਜ਼ਾਰ ਕਰ ਕਰਕੇ ਥੱਕ ਚੁੱਕੇ ਆ। ਹੁਣ ਤੁਸੀਂ ਬਿਨਾਂ ਸਪਾਂਸਰਸ਼ਿਪ ਤੋਂ ਆਪਣੇ ਰਿਸ਼ਤੇਦਾਰਾਂ ਦੇ ਘਰ ਜਾ ਕੇ ਨਾ ਸਰਪ੍ਰਾਈਜ਼ ਦੇ ਸਕਦੇ ਹੋ ਉਹਨਾਂ ਦੀ ਸਪਾਂਸਰਸ਼ਿਪ ਤੋਂ ਬਿਨਾਂ। ਪੰਜਾਬੀ ਭਾਸ਼ਾ ਦੇ ਵਿੱਚ ਇਹਨੂੰ ਰਾਹਦਾਰੀ ਕਹਿੰਦੇ ਕਿ ਰਾਹਦਾਰੀ ਤੋਂ ਬਿਨਾਂ ਹੁਣ ਤੁਹਾਡਾ ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਲੱਗ ਜੂਗਾ।
ਸਰਪ੍ਰਾਈਜ਼ ਦੇ ਸਕਦੇ। ਹੂੰ
ਹੁਣ ਉਹ ਵਾਲਾ ਸਮਾਂ ਨਹੀਂ ਹੈਗਾ ਕਿ ਤੁਹਾਨੂੰ ਕਿਸੇ ਵੀ ਸਪਾਂਸਰਸ਼ਿਪ ਦੀ ਲੋੜ ਹੈਗੀ ਆ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਜਾਣਾ ਮਿਲਣ।
ਹੂੰ
ਅੱਜ USA ਬਿਨਾਂ ਸਪਾਂਸਰਸ਼ਿਪ ਤੋਂ ਵੀਜ਼ਾ ਦੇ ਰਿਹਾ।
ਹੂੰ
ਤੁਹਾਡੇ ਕੋਲ ਟਰੈਵਲ ਆਈਟਨਰੀ ਹੋਣੀ ਚਾਹੀਦੀ ਹੈ, ਤੁਸੀਂ ਕਿੱਥੇ ਕਿੱਥੇ ਜਾਣਾ ਘੁੰਮਣ ਫਿਰਨ, ਉਸ ਜਗ੍ਹਾ ਦਾ ਜਿਹੜਾ ਹੈਗਾ ਉਹ ਆਪਣਾ ਟੂਰ ਪਲਾਨ ਕਰੋ, ਵੀਜ਼ਾ ਆਫਿਸਰ ਨੂੰ ਦੱਸੋ ਤੇ ਤੁਹਾਨੂੰ ਵੀਜ਼ਾ 10 ਸਾਲ ਦਾ ਮਿਲ ਰਿਹਾ।
ਹੂੰ
ਚਾਹੇ ਤੁਹਾਡੇ ਪਾਸਪੋਰਟ ਦੀ ਵੈਲਿਡਿਟੀ ਅੱਜ 1 ਸਾਲ ਵੀ ਆ, ਤਾਂ ਵੀ ਤੁਹਾਨੂੰ 10 ਸਾਲ ਦਾ ਹੀ ਵੀਜ਼ਾ ਮਿਲਣਾ।
ਹੂੰ ਅੱਛਾ,
ਠੀਕ ਹੈ। ਅੱਜ ਕੈਨੇਡਾ ਵੀ ਬਿਨਾਂ ਸਪਾਂਸਰਸ਼ਿਪ ਤੋਂ ਵੀਜ਼ਾ ਦੇ ਰਿਹਾ। ਅੱਜ ਆਸਟ੍ਰੇਲੀਆ ਜਾਣਾ ਤੁਸੀਂ ਪਰਿਵਾਰ ਸਮੇਤ, 3 ਸਾਲ ਦਾ ਵੀਜ਼ਾ ਮਿਲਦਾ, 3 ਸਾਲ ਦਾ ਵੀਜ਼ਾ ਅੱਜ ਮਿਲਦਾ।
ਹੂੰ
ਤੁਸੀਂ ਸ਼ੈਂਗਨ ਕੰਟਰੀ ਜਾਣਾ ਤੇ ਇੱਕ ਕੰਟਰੀ ਦਾ ਵੀਜ਼ਾ ਲੈ ਕੇ ਤੁਸੀਂ 30 ਮੁਲਕਾਂ ਦੇ ਵਿੱਚ ਕਿਤੇ ਵੀ ਘੁੰਮਣ ਲਈ ਜਾ ਸਕਦੇ ਹੋ। ਸੋ ਹੁਣ ਤੁਹਾਨੂੰ ਰਿਸ਼ਤੇਦਾਰਾਂ ਦੇ ਸਪਾਂਸਰਸ਼ਿਪ ਦੀ ਇੰਤਜ਼ਾਰ ਕਰਨ ਦਾ ਲੋੜ ਨਹੀਂ ਹੈਗੀ। ਤੁਸੀਂ ਖੇਤੀਬਾੜੀ ਦਾ ਕੰਮ ਕਰਦੇ ਹੋ, ਤੁਸੀਂ ਬਿਜ਼ਨਸਮੈਨ ਹੋ, ਤੁਸੀਂ ਨੌਕਰੀ ਕਰਦੇ ਹੋ ਤੇ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਸਰਪ੍ਰਾਈਜ਼ ਦੇ ਸਕਦੇ ਹੋ ਉੱਥੇ ਜਾ ਕੇ, ਉਹ ਵੀ ਉਹਨਾਂ ਦੀ ਬਿਨਾਂ ਸਪਾਂਸਰਸ਼ਿਪ ਤੋਂ।
ਮਤਲਬ ਹੁਣ ਰਿਸ਼ਤੇਦਾਰਾਂ ਦੀ ਮਿੰਨਤਾਂ ਕਰਨ ਦੀ ਲੋੜ ਨਹੀਂ ਹੈਗੀ।
ਨਹੀਂ ਨਹੀਂ, ਬਿਲਕੁਲ ਵੀ ਉਹਨਾਂ ਦੇ ਤਰਲੇ ਕੱਢਣੇ ਬੰਦ ਕਰ ਦਿਓ। ਤੁਹਾਨੂੰ ਉਹਨਾਂ ਦੇ ਕੋਈ ਤਰਲੇ ਕੱਢਣ ਦੀ ਲੋੜ ਨਹੀਂ ਹੈਗੀ। ਤੁਹਾਡੇ ਕਾਗਜ਼ਾਂ ਦੇ ਦਮ ਤੇ ਹੀ ਤੁਹਾਡਾ ਵੀਜ਼ਾ ਲੱਗੇਗਾ। ਤੁਸੀਂ ਖੇਤੀਬਾੜੀ ਦਾ ਕੰਮ ਕਰਦੇ ਹੋ, ਤੁਸੀਂ ਬਿਜ਼ਨਸਮੈਨ ਹੋ, ਦੁਕਾਨਦਾਰ ਹੋ, ਨੌਕਰੀ ਕਰਦੇ ਹੋ, ਤੁਹਾਡੇ ਕੋਲ ਪੁਰਾਣੇ ਫੰਡ ਵੀ ਨਹੀਂ ਹੈਗੇ, ਕੋਈ ਤੁਹਾਡੀ ਟਰੈਵਲ ਹਿਸਟਰੀ ਨਹੀਂ ਹੈਗੀ, ਤੁਸੀਂ ਕੋਰੇ ਪਾਸਪੋਰਟ ਦੇ ਉੱਤੇ ਵੀ USA ਦਾ 10 ਸਾਲ ਦਾ ਵੀਜ਼ਾ ਲਵਾ ਸਕਦੇ ਹੋ।
ਅੱਛਾ, ਤੇ ਜਿਹੜੇ ਟੂਰਿਸਟ ਵੀਜ਼ਾ ਤੇ ਵੀ ਕਈ ਲੋਕ ਰਿਫਿਊਜ਼ ਹੋ ਜਾਂਦੇ ਆ, ਉਹਨਾਂ ਦਾ ਕੀ?
ਰਿਫਿਊਜ਼ ਹੋਣਾ ਕੋਈ ਗੁਨਾਹ ਨਹੀਂ ਹੈਗਾ। ਅੱਜ ਤੁਹਾਡਾ ਵੀਜ਼ਾ ਰਿਫਿਊਜ਼ ਹੋ ਗਿਆ, ਤੁਹਾਡੇ ਟਾਈਮ ਪਾਓ, ਆਪਣੀ ਪ੍ਰੋਫਾਈਲ 'ਚ ਚੇਂਜ ਕਰੋ। ਪ੍ਰੋਫਾਈਲ ਜਦੋਂ ਤੁਹਾਡੀ ਚੇਂਜ ਹੋ ਜਾਂਦੀ, ਕੁਛ ਵੀ ਤਬਦੀਲੀ ਹੁੰਦੀ, ਤੁਹਾਡੀ ਇਨਕਮ ਵੱਧਦੀ ਆ ਜਾਂ ਕੁਛ ਵੀ ਚੇਂਜਿੰਗ ਹੁੰਦਾ, ਤਾਂ ਤੁਸੀਂ ਮੌਕਾ ਵੇਖ ਕੇ ਆਪਣਾ ਵੀਜ਼ਾ ਅਪਲਾਈ ਕਰ ਦਿਓ। ਸੋ ਅੱਜ UK ਵੀ ਟੂਰਿਸਟ ਵੀਜ਼ਾ ਦੇ ਰਿਹਾ, ਆਸਟ੍ਰੇਲੀਆ ਵੀ ਟੂਰਿਸਟ ਵੀਜ਼ਾ ਦੇ ਰਿਹਾ, ਸੋ ਯੂਰਪ ਕੰਟਰੀ ਤੁਹਾਡਾ welcome ਕਰ ਰਹੀ। ਅੱਜ ਇੱਕ ਕੰਟਰੀ ਦਾ ਵੀਜ਼ਾ ਲੈ ਕੇ ਤੁਸੀਂ 30 ਮੁਲਕਾਂ 'ਚ ਕਿਤੇ ਵੀ ਜਾ ਸਕਦੇ ਹੋ।
ਜਾਣੀ ਕਿ ਕ੍ਰਿਸਮਸ ਤੇ ਨਿਊ ਇਅਰ ਆਪਣਾ ਬਾਹਰ ਦੇਖ ਸਕਦੇ ਆ।
ਹਾਂਜੀ, ਇਹ ਜ਼ਰੂਰੀ ਨਹੀਂ ਕ੍ਰਿਸਮਸ ਨਿਊ ਈਅਰ ਬਾਹਰ ਦੇਖਣਾ, ਜੇ ਜਾਣਾ ਚਾਹੁੰਦੇ ਬੜਾ ਇਹ ਜਿਹੜਾ ਇੱਕ ਚੰਗਾ ਸਮਾਂ ਮੰਨਿਆ ਜਾਂਦਾ ਜੀ। ਇਸ ਟਾਈਮ 'ਤੇ ਸਾਰੀ ਕੰਟਰੀਆਂ ਦੀਆਂ ਐਮਬੈਸੀਆਂ ਮਿਹਰਬਾਨ ਹੁੰਦੀਆਂ, ਸੋ ਇਹ ਬੜਾ ਰਾਈਟ ਸਮਾਂ ਹੁੰਦਾ। ਇਸ ਸਮੇਂ ਦੇ ਵਿੱਚ ਤੁਹਾਨੂੰ ਆਪਣਾ ਟੂਰਿਸਟ ਵੀਜ਼ਾ ਅਪਲਾਈ ਕਰ ਲੈਣਾ ਚਾਹੀਦਾ। ਸੋ ਹੁਣ ਮੇਨ ਜਿਹੜਾ ਅਸੀਂ ਅੱਜ ਦਾ ਜਿਹੜਾ ਸ਼ੋਅ ਕਰ ਰਹੇ ਸੀ ਕਿ ਰਿਸ਼ਤੇਦਾਰ ਲਾਰੇ ਬੜੇ ਲਾਉਂਦੇ ਆ, ਇਹਨਾਂ ਰਿਸ਼ਤੇਦਾਰਾਂ ਨੂੰ ਜਵਾਬ ਦਿਓ, ਵੀਜ਼ਾ ਲਵਾਓ ਬਿਨਾਂ ਸਪਾਂਸਰਸ਼ਿਪ ਤੋਂ ਔਰ ਸਿੱਧਾ ਜਾ ਕੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਓ ਕਿ ਆ ਲੈ ਆ ਗਿਆ ਤੇਰੇ ਘਰ ਬਿਨਾਂ ਤੇਰੀ ਸਪਾਂਸਰਸ਼ਿਪ ਤੋਂ, ਕਿਉਂਕਿ ਤੁਹਾਡੇ ਕਾਗਜ਼ਾਂ 'ਚ ਵੀ ਓਨਾ ਦਮ ਹੈਗਾ। ਤੁਸੀਂ ਖੁਦ ਆਪਣੇ ਕਾਗਜ਼ਾਂ ਦੇ ਬੇਸ ਦੇ ਉੱਤੇ ਵੀ ਤੁਸੀਂ ਟੂਰਿਸਟ ਵੀਜ਼ਾ ਲੈ ਕੇ
ਪਰ ਲੋਕਾਂ ਨੂੰ ਇੰਨਾ ਸ਼ਾਇਦ ਪਤਾ ਨਹੀਂ, ਉਹ ਅਵੇਅਰ ਨਹੀਂ ਹੈਗੇ।
ਹਾਂਜੀ, ਤੇ ਅਸੀਂ ਅਵੇਅਰ ਕਰਨਾ ਹੀ ਸਾਡਾ ਕੰਮ ਹੈ ਜੀ। ਸਾਡਾ ਕੰਮ ਕੀ, ਤੁਹਾਡਾ ਕੰਮ ਕੀ? ਤੁਸੀਂ ਸਾਰੀ ਦਿਹਾੜੀ ਅਵੇਅਰ ਹੀ ਕਰਦੇ ਹੋ ਵੱਖ-ਵੱਖ ਇਮੀਗ੍ਰੇਸ਼ਨ ਐਕਸਪਰਟ ਨਾਲ ਸ਼ੋਅ ਕਰਕੇ। ਸੋ ਸਾਡਾ ਕੰਮ ਵੀ ਲੋਕਾਂ ਨੂੰ ਜਾਗਰੂਕ ਕਰਨਾ ਹੈ। ਅਸੀਂ ਇਹ ਵੀਡੀਓ ਬਣਾ ਕੇ ਲੋਕਾਂ ਤੱਕ ਪਹੁੰਚਾਵਾਂਗੇ ਤਾਂ ਹੀ ਅਵੇਅਰਨੈਸ ਆਏਗੀ। ਸੋ ਜ਼ਰੂਰੀ ਨਹੀਂ ਕਿ ਤੁਹਾਡਾ ਕੋਈ ਉੱਥੇ ਰਿਸ਼ਤੇਦਾਰ ਭੈਣ ਭਰਾ ਰਹਿੰਦਾ ਤਾਂ ਹੀ ਘੁੰਮਣ ਜਾ ਸਕਦੇ ਹੋ। ਹੁਣ ਕੋਈ ਵੀ ਬੰਦਾ, ਅੱਜ ਤੁਹਾਡਾ ਕੋਈ ਰਿਸ਼ਤੇਦਾਰ ਅਮਰੀਕਾ ਨਹੀਂ ਰਹਿੰਦਾ ਤਾਂ ਵੀ ਅਮਰੀਕਾ ਜਾ ਸਕਦੇ ਹੋ, ਕੈਨੇਡਾ ਨਹੀਂ ਰਹਿੰਦਾ ਤਾਂ ਵੀ ਕੈਨੇਡਾ ਜਾ ਸਕਦੇ ਹੋ, ਆਸਟ੍ਰੇਲੀਆ 3 ਸਾਲ ਦਾ ਵੀਜ਼ਾ ਦੇ ਰਿਹਾ। ਅੱਜ ਯੂਰਪ ਕੰਟਰੀ ਦੇ ਵਿੱਚ ਤੁਸੀਂ ਕਿਸੇ ਵੀ ਜਗ੍ਹਾ ਜਾ ਸਕਦੇ ਹੋ, ਨੀਦਰਲੈਂਡ ਜਾਣਾ, ਜਰਮਨੀ ਜਾਣਾ, ਕਿਸੇ ਵੀ ਕੰਟਰੀ ਜਾਣਾ ਜਾ ਸਕਦੇ ਜੀ, ਕੋਈ ਪ੍ਰੋਬਲਮ ਨਹੀਂ।
ਫੈਮਿਲੀ ਨਾਲ ਮਤਲਬ ਕਰ ਸਕਦੇ ਆ ਅਪਲਾਈ।
ਈਜ਼ੀਲੀ ਕਰ ਸਕਦੇ ਹੋ। ਹੁਣ ਤੁਹਾਡੇ ਕੋਲ ਪੁਰਾਣੇ ਫੰਡ ਨਹੀਂ ਹੈਗੇ, ਬਹੁਤ ਸਾਰੇ ਲੋਕਾਂ ਦੇ ਮਨ 'ਚ ਇਹੀ ਵਹਿਮ ਹੈ ਕਿ ਪੁਰਾਣੇ ਫੰਡ ਚਾਹੀਦੇ ਆ। ਠੀਕ ਹੈ ਜੀ, ਹੁਣ USA ਦੇ ਲਈ ਕੁਛ ਵੀ ਨਹੀਂ ਚਾਹੀਦਾ ਜੀ। ਤੁਹਾਡਾ ਕੋਈ ਕੰਮਕਾਰ ਨਹੀਂ ਹੈਗਾ, ਤੁਹਾਡੇ ਕੋਲ ਪੁਰਾਣੇ ਫੰਡ ਨਹੀਂ ਹੈਗੇ, ਕੁਛ ਨਹੀਂ ਹੈਗਾ, ਕੋਈ ITR ਵੀ ਨਹੀਂ ਚਾਹੀਦੀ, ਖਾਲੀ ਪਾਸਪੋਰਟ ਲੈ ਕੇ ਆਉਣਾ, ਠੀਕ ਹੈ, ਤੁਹਾਡਾ ਵੀਜ਼ਾ ਲੱਗ ਜਾਏਗਾ। ਹਾਂਜੀ।
ਤੇ ਮੈਨੂੰ ਲੱਗਦਾ ਲੋਕਾਂ ਨੂੰ ਇੰਨਾ ਵੀ ਨਹੀਂ ਪਤਾ ਹੋਣਾ, ਉਹ ਇਸੇ ਵਹਿਮ 'ਚ ਬੈਠੇ ਕਿ ਉਹ ਵੀਜ਼ਾ ਨਹੀਂ ਦਿੰਦੇ।
ਹੁਣ ਜ਼ਿਆਦਾਤਰ ਹੁਣ ਜਿੰਨਾ ਕੋਲ ਫੰਡ ਨਹੀਂ ਹੈਗੇ, ਜ਼ਿਆਦਾਤਰ ਲੋਕ ਫੰਡਾਂ ਦੇ ਨਾਂ 'ਤੇ ਪੈਸੇ ਲੈ ਲੈਂਦੇ ਆ। ਠੀਕ ਹੈ, USA ਸਿਰਫ ਬੰਦੇ ਦੀ ਸ਼ਕਲ ਵੇਖਦਾ।
ਉਹ ਬੰਦੇ ਨੂੰ ਦੇਖਣਾ ਚਾਹੁੰਦਾ, ਉਹਦੇ ਕਾਗਜ਼ਾਂ ਨੂੰ ਨਹੀਂ ਦੇਖਣਾ ਚਾਹੁੰਦਾ। ਕਾਗਜ਼ ਸੈਕੰਡਰੀ ਚੀਜ਼ ਉਹਨਾਂ ਲਈ।
ਜੇ ਅੱਜ ਦੇ ਟਾਈਮ ਦੀ ਗੱਲ ਕੀਤੀ ਜਾਵੇ, USA ਇੰਨਾ ਕੁ ਸਖਤ ਹੋਇਆ ਕਿ ਵੀਜ਼ੇ ਆਉਂਦੇ ਨਹੀਂ ਛੇਤੀ।
ਨਹੀਂ, ਲਾਸਟ ਟਾਈਮ ਵੀ ਤੁਹਾਨੂੰ ਆਪਣੇ ਤੁਹਾਡੇ ਸ਼ੋਅ 'ਚ ਦਿਖਾ ਗਿਆ ਸੀ ਮੈਂ, ਟੂਰਿਸਟ ਵੀਜ਼ੇ ਆ ਰਹੇ। ਠੀਕ ਹੈ, ਅੱਜ ਦਾ ਜਿਹੜਾ ਸ਼ੋਅ ਆਪਣਾ ਟੂਰਿਸਟ ਵੀਜ਼ੇ ਲਈ। ਟੂਰਿਸਟ ਵੀਜ਼ੇ ਦੀ ਕਿਸੇ ਵੀ ਕੰਟਰੀ ਦੀ ਪ੍ਰੋਬਲਮ ਨਹੀਂ, ਹਰ ਇੱਕ ਜੈਨੂਅਨ ਜਿਹੜਾ ਵੀ ਟੂਰਿਸਟ ਉਹਨੂੰ ਵੀਜ਼ਾ ਮਿਲ ਰਿਹਾ। ਤੁਹਾਡਾ ਪਰਪਸ ਕਲੀਅਰ ਹੋਣਾ ਚਾਹੀਦਾ ਕਿ ਤੁਸੀਂ ਕਿੱਥੇ ਜਾਣਾ। ਹੁਣ ਜ਼ਿਆਦਾਤਰ ਬੰਦਿਆਂ ਦਾ ਟੂਰਿਸਟ ਵੀਜ਼ਾ ਲੱਗ ਵੀ ਜਾਂਦਾ ਹੈ ਤੇ ਉਹ ਜਦੋਂ ਜਾਂਦੇ ਨੇ ਉਸ ਕੰਟਰੀ ਦੇ ਵਿੱਚ ਤੇ ਉਹਨਾਂ ਕੋਲ ਕੋਈ ਪਲਾਨ ਨਹੀਂ ਹੁੰਦਾ ਉਹਨਾਂ ਨੇ ਜਾਣਾ ਕਿੱਥੇ ਆ। ਉਹ ਜਦੋਂ ਇਮੀਗ੍ਰੇਸ਼ਨ ਕਲੀਅਰੈਂਸ ਹੁੰਦੀ ਹੈ, ਉੱਥੇ ਹੀ ਉਹਨੂੰ ਰੋਕ ਦਿੱਤਾ ਜਾਂਦਾ, ਲੱਗਾ ਵੀਜ਼ਾ ਕੈਂਸਲ ਹੋ ਜਾਂਦਾ। ਹੁਣ ਜ਼ਿਆਦਾਤਰ ਲੋਕ ਏਜੰਟਾਂ ਤੋਂ ਆਪਣਾ ਵੀਜ਼ਾ ਲਵਾਉਂਦੇ ਆ। ਉਹ ਖਾਲੀ ਪਾਸਪੋਰਟ ਦੇ ਦਿੰਦੇ, ਉਸ ਫਾਈਲ ਦੇ ਵਿੱਚ ਏਜੰਟ ਕਿਹੜੇ ਕਿਹੜੇ ਡਾਕੂਮੈਂਟ ਲਾ ਦਿੰਦੇ, ਉਹ ਕਲਾਇੰਟ ਨੂੰ ਵੀ ਨਹੀਂ ਪਤਾ ਹੁੰਦਾ। ਸੋ ਅਸੀਂ ਤੁਹਾਡੇ ਡਾਕੂਮੈਂਟ ਦੇ ਬੇਸ ਤੇ ਹੀ ਵੀਜ਼ਾ ਅਪਲਾਈ ਕਰਨਾ ਔਰ ਜਿਹੜੀ ਫਾਈਲ ਰੈਡੀ ਕਰਕੇ ਸਬਮਿਟ ਕਰਨੀ ਹੈ, ਤੁਹਾਡੇ ਹੱਥ 'ਚ ਫੜਾਉਣੀ ਹੈ, ਤਾਂ ਕਿ ਕੱਲ੍ਹ ਨੂੰ ਜਦੋਂ ਵੀ ਤੁਸੀਂ ਉਸ ਕੰਟਰੀ ਦੇ ਵਿੱਚ ਜਾਣਾ ਤੇ ਤੁਹਾਨੂੰ ਪਤਾ ਹੋਵੇ ਤੁਹਾਡੀ ਫਾਈਲ ਦੇ ਵਿੱਚ ਲੱਗਾ ਕੀ ਆ। ਇਸ ਲਈ ਤੁਹਾਨੂੰ ਇੱਕ ਜੈਨੂਅਨ ਔਰ ਤਜਰਬੇਕਾਰ ਕੰਸਲਟੈਂਟ ਦੀ ਜ਼ਰੂਰਤ ਹੈ। ਅਸੀਂ 17 ਸਾਲ ਤੋਂ ਇਸ ਇੰਡਸਟਰੀ ਦੇ ਵਿੱਚ ਹਾਂ ਔਰ ਪੰਜਾਬ ਸਰਕਾਰ ਤੋਂ ਲਾਇਸੈਂਸ ਹੋਲਡਰ ਹੈ ਸਾਡੀ ਕੰਪਨੀ। ਤੁਸੀਂ ਅੰਮ੍ਰਿਤਸਰ, ਜਲੰਧਰ ਆਫਿਸ 'ਚ ਆ ਕੇ ਸਾਡੀਆਂ ਜਿਹੜੀਆਂ ਸੇਵਾਵਾਂ ਟੂਰਿਸਟ ਵੀਜ਼ੇ ਦੇ ਸੰਬੰਧੀ ਤੁਸੀਂ ਲੈ ਸਕਦੇ ਹੋ। ਤੁਸੀਂ ਜਰਮਨੀ ਜਾਣਾ, UK ਜਾਣਾ, ਆਸਟ੍ਰੇਲੀਆ ਜਾਣਾ, USA ਜਾਣਾ, ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਬਹੁਤ ਘੱਟ ਪੈਸਿਆਂ ਦੇ ਵਿੱਚ ਇਕੱਲੇ ਜਾਂ ਆਪਣੇ ਪਰਿਵਾਰ ਸਮੇਤ ਅਪਲਾਈ ਕਰਨਾ ਚਾਹੁੰਦੇ ਹੋ ਤੇ ਇਹ ਬੈਸਟ ਟਾਈਮ ਹੈਗਾ, ਕਿਉਂਕਿ ਇਸ ਟਾਈਮ ਦੇ ਉੱਤੇ ਹਰ ਇੱਕ ਕੰਟਰੀ ਵੀਜ਼ੇ ਦੇ ਰਹੀ ਹੈਗੀ ਆ।
ਕੰਟਰੀ ਦਾ ਵੀਜ਼ਾ।
ਸੋ ਤੁਸੀਂ ਵੀ ਨਵਾਂ ਸਾਲ ਤੇ ਕ੍ਰਿਸਮਸ ਆਪਣੀ ਮਨਪਸੰਦ ਕੰਟਰੀ ਦੇ ਵਿੱਚ ਕਿਤੇ ਵੀ ਜਾ ਕੇ ਮਨਾਉਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਡਿਸਪਲੇ ਹੋ ਰਿਹਾ, ਇਹਦੇ ਤੇ ਕਾਲ ਕਰੋ, ਅਪਾਇੰਟਮੈਂਟ ਬੁੱਕ ਕਰੋ ਔਰ ਅੰਮ੍ਰਿਤਸਰ ਤੇ ਜਲੰਧਰ ਆਫਿਸ ਦੇ ਵਿੱਚ ਆ ਕੇ ਤੁਸੀਂ ਸਾਨੂੰ ਮਿਲ ਸਕਦੇ ਹੋ।
ਜਿਵੇਂ ਕਿ JP Singh ji ਨੇ ਕਿਹਾ ਕਿ ਦਿਲ ਖੋਲ ਕੇ ਹਰ ਇੱਕ ਐਮਬੈਸੀ, ਹਰ ਇੱਕ ਕੰਟਰੀ ਦੀ ਐਮਬੈਸੀ ਦਿਲ ਖੋਲ ਕੇ ਵੀਜ਼ੇ ਵੰਡ ਰਹੀ ਹੈ। ਇਸ ਟਾਈਮ ਇਹ ਰਾਈਟ ਟਾਈਮ ਹੈ ਅਪਲਾਈ ਕਰਨ ਦਾ। ਬਾਕੀ ਤੁਸੀਂ ਇਹਨਾਂ ਕੋਲ ਸਲਾਹ ਲੈਣਾ ਚਾਹੁੰਦੇ ਹੋ ਆਪਣੇ ਟੂਰਿਸਟ ਵੀਜ਼ਾ ਰਿਗਾਰਡਿੰਗ ਜਾਂ ਫਿਰ ਤੁਹਾਡੀ ਪ੍ਰੋਫਾਈਲ ਹੀ ਤੁਸੀਂ ਡਿਸਕਸ ਕਰਨ ਆਉਣਾ ਚਾਹੁੰਦੇ ਹੋ, ਤਾਂ ਇਹਨਾਂ ਦੇ ਅੰਮ੍ਰਿਤਸਰ ਤੇ ਜਲੰਧਰ ਆਫਿਸ ਵਿੱਚ ਵਿਜ਼ਿਟ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ।